ਜੋ ਜੀ ਸੁਨਨ ਚਾਇਆ ਆਪਣੇ ਮਨਿਸਟਰ ਸਾਹਿਬ ਜੋ ਹਰ ਸਰਦਾਰ ਹਰਪਜਿੰ ਸਿੰਘ ਜੀ ਈਟੀਓ ਸਾਹਿਬ ਉਹਨਾਂ ਦੀ ਵਿਜਟ ਸੀਗੀ ਤੇ ਇਹ ਕਾਫਲਾ ਜਿਹੜਾ ਜਾ ਰਿਹਾ ਸੀਗਾ ਡੇਰਾ ਬਾਬਾ ਨਾਨਕ ਨੂੰ ਤੇ ਇਹ ਜਿਹੜੀ ਇਹਨਾਂ ਦੀ ਕਾਫਲੇ ਦੇ ਪੁਲਿਸ ਦੀ ਜਿਹੜੀ ਪਾਇਲਟ ਗੱਡੀ ਸੀ ਉਹਦਾ ਸਵੇਲੀਅਨ ਗੱਡੀ ਨਾਲ ਆਮਨੋ ਸਾਹਮਣੇ ਦੀ ਟੱਕਰ ਹੋਈ ਹੈ ਜਿਹਦੇ ਵਿੱਚ ਪੰਜ ਜਿਹੜੇ ਆ ਪੇਸ਼ੈਂਟ ਜਿਹੜੇ ਲੋਗ ਉਹ ਜ਼ਖਮੀ ਹੋਏ ਹਨ ਇਹਨਾਂ ਵਿੱਚੋਂ 5 ਦੇ 5 ਪੇਸ਼ੈਂਟ ਸੀਐਸਸੀ ਕਲਾਨੌਰ ਆਏ ਹਨ ਜਿਨ੍ਹਾਂ ਦੇ 3 ਦੇ ਹੈਡ ਇੰਜਰੀ ਹੈਗੀ ਹੈ 1 ਦੇ ਚੈਸਟ ਇੰਜਰੀ ਹੈਗੀ ਹੈ ਤੇ 1 ਦੇ ਬੈਕ ਇੰਜਰੀ ਤੇ ਨੈਕ ਦੇ ਪੇਨ ਕੰਪਲੇਨ ਕਰ ਰਹੇ ਹਨ ਇਹ ਸਾਰਿਆਂ ਨੂੰ ਫਰਸਟ ਏਡ ਦੇ ਕੇ ਆਪਣੇ ਮੈਡੀਕਲ ਸਪੈਸ਼ਲਿਸਟ ਅੱਥੇ ਸੀਗੇ ਔਰ ਬਾਕੀ 5 ਡਾਕਟਰ ਹੋਰ ਸੀਗੇ ਜਿਨ੍ਹਾਂ ਨੇ ਸਾਰਿਆਂ ਨੇ ਇਹਨਾਂ ਦਾ ਵਧੀਆ ਅ ਟ੍ਰੀਟਮੈਂਟ ਕਰਕੇ ਫਰਸਟ ਏਡ ਦੇ ਕੇ ਇਹਨਾਂ ਨੂੰ ਅ ਫਰਦਰ ਸੀਟੀ ਸਕੈਨ ਔਰ ਇਲਾਜ ਲਈ ਸਿਵਲ ਹਸਪਤਾਲ ਗੁਰਦਾਸ ਕੋ ਰੈਫਰ ਕਰ ਦਿੱਤਾ ਜੀ ਠੀਕ ਹੈ ਜੋ ਜੀ ਸੁਨਨ ਚਾਇਆ ਆਪਣੇ ਮਨਿਸਟਰ ਸਾਹਿਬ ਜੋ ਹਰ ਸਰਦਾਰ ਹਰਪਜਨ ਸਿੰਘ ਜੀ ਈਟੀਓ ਸਾਹਿਬ ਉਹਨਾਂ ਦੀ ਵਿਜਟ ਸੀਗੀ ਤੇ ਇਹ ਕਾਫਲਾ ਜਿਹੜਾ ਜਾ ਰਿਹਾ ਸੀਗਾ ਡੇਰਾ ਬਾਬਾ ਨਾਨਕ ਨੂੰ ਤੇ ਇਹ ਜਿਹੜੀ ਅਲਾ ਦੀ ਕਾਫਲੇ ਤੇ ਪੁਲਿਸ ਦੀ ਜਿਹੜੀ ਪਾਇਲਟ ਗੱਡੀ ਸੀ ਉਹਦਾ ਸਵੇਲੀਅਨ ਗੱਡੀ ਨਾਲ ਆਮਨੋ ਸਾਹਮਣੇ ਦੀ ਟੱਕਰ ਹੋਈ ਹੈ ਜਿਹਦੇ ਵਿੱਚ ਪੰਜ ਜਿਹੜੇ ਆ ਪੇਸ਼ੈਂਟ ਜਿਹੜੇ ਲੋਗ ਉਹ ਜ਼ਖਮੀ ਹੋਏ ਹਨ ਇਹਨਾਂ ਵਿੱਚੋਂ 5 ਦੇ 5 ਪੇਸ਼ੈਂਟ ਸੀਐਸਸੀ ਕਲਰਨੌਰ ਆਏ ਹਨ ਜਿਨ੍ਹਾਂ ਦੇ ਤਿੰਨ ਦੇ ਹੈਡ ਇੰਜਰੀ ਹੈਗੀ ਹੈ ਇੱਕ ਦੇ ਚੈਸਟ ਇੰਜਰੀ ਹੈਗੀ ਹੈ ਤੇ ਇੱਕ ਦੇ ਬੈਕ ਇੰਜਰੀ ਤੇ ਨੈਕ ਦੇ ਪੇਨ ਕੰਪਲੇਨ ਕਰ ਰਹੇ ਹਨ ਇਹ ਸਾਰਿਆਂ ਨੂੰ ਫਰਸਟ ਏਡ ਦੇ ਕੇ ਆਪਣੇ ਮੈਡੀਕਲ ਸਪੈਸ਼ਲਿਸਟ ਇੱਥੇ ਸੀਗੇ ਔਰ ਬਾਕੀ ਪੰਜ ਡਾਕਟਰ ਹੋਰ ਸੀਗੇ ਜਿਨ੍ਹਾਂ ਨੇ ਸਾਰਿਆਂ ਨੇ ਇਹਨਾਂ ਦਾ ਵਧੀਆ ਅ ਟ੍ਰੀਟਮੈਂਟ ਕਰਕੇ ਫਸਟ ਏਡ ਦੇ ਕੇ ਇਹਨਾਂ ਨੂੰ ਅ ਫਰਦਰ ਸੀਟੀ ਸਕੈਨ ਔਰ ਇਲਾਜ ਲਈ ਸਿਵਲ ਹਸਪਤਾਲ ਗੁਰਦਾਸ ਕੋ ਰੈਫਰ ਕਰ ਦਿੱਤਾ ਜੀ ਠੀਕ ਹੈ